ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗੋ ਪੰਜਾਬੀ ਯੋਧਿਓ। ਸੋ ਹਰਿਆਣੇ ਦੇ ਵਿੱਚ ਪਾਨ, ਗੁਟਖਾ ਅਤੇ ਤੰਬਾਕੂ ਬੈਨ ਕਰ ਦਿੱਤੇ ਹਨ ਤੇ ਪੰਜਾਬ ਦੇ ਵਿੱਚ ਵੀ ਤੰਬਾਕੂ ਉੱਪਰ ਰੋਕ ਲੱਗਣੀ ਚਾਹੀਦੀ ਹੈ। ਜਾਗੋ ਭਾਈ, ਪੰਜਾਬ ਦੇ ਵਾਰਸੋ ਉੱਠੋ। ਸੋ ਆਪਾਂ ਵੀ ਤੰਬਾਕੂ ਦਾ ਵਿਰੋਧ ਕਰੀਏ, ਤੰਬਾਕੂ ਬੰਦ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਸਿੱਖ ਸਟੇਟ ਦੇ ਵਿੱਚ। ਤੇ ਨਾਲ ਹੀ ਜਿਹੜੇ ਪੁੱਛਾ ਦੇਣ ਵਾਲੇ ਨੇ ਪਖੰਡੀ, ਉਹਨਾਂ ਦੇ ਡੇਰੇ ਅਤੇ ਉਹਨਾਂ ਦੀਆਂ ਦੁਕਾਨਾਂ ਵੀ ਬੰਦ ਹੋਣੀਆਂ ਚਾਹੀਦੀਆਂ ਹਨ। ਇਹ ਵਿਗੜੇ ਤਿਗੜੇ ਲੋਕਾਂ ਨੂੰ ਆਪਾਂ ਰੋਕੀਏ, ਇਹ ਲੋਕਾਂ ਦੀ ਲੁੱਟ ਖਸੁੱਟ ਕਰ ਰਹੇ ਹਨ। ਤਾਗੇ ਤਵੀਤ ਦੇਣ ਵਾਲਿਆਂ ਨੂੰ ਵੀ ਆਪਾਂ ਰੋਕੀਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।